ਤਾਂ ਆਹ ਦੇਖੋ, ਤਸਵੀਰ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਕਿ
ਪਾਕਿਸਤਾਨ ਦੇ ਵੱਲ ਰੁੜ ਚੱਲੀਆਂ ਸੀ ਮੱਝਾਂ, ਪਿੰਡ ਵਾਸੀਆਂ ਨੇ bsf ਦੇ ਸਹਿਯੋਗ ਦੇ ਨਾਲ ਕੀਤਾ ਉਹਨਾਂ ਦਾ ਰੈਸਕਿਊ। ਸਹੀ ਸਲਾਮਤ ਮੱਝਾਂ ਲਿਆਂਦੀਆਂ ਗਈਆਂ ਬਾਹਰ ਤੇ ਕਿਸਾਨ ਨੂੰ ਕੀਤੀਆਂ ਗਈਆਂ ਵਾਪਸ। ਜੀ ਹਾਂ, ਫਿਰੋਜ਼ਪੁਰ ਦੇ ਨਾਲ ਲੱਗਦੇ ਪਿੰਡ ਬਸਤੀ ਰਾਮ ਲਾਲ ਨਜ਼ਦੀਕ ਪਿੰਡ ਵਾਸੀਆਂ ਦੇ ਵੱਲੋਂ bsf ਦੇ ਸਹਿਯੋਗ ਦੇ ਨਾਲ ਇੱਕ ਰੈਸਕਿਊ ਕਰਕੇ ਦਰਿਆ ਦੇ ਵਿੱਚ ਰੁੜੀਆਂ ਜਾਂਦੀਆਂ ਮੱਝਾਂ ਨੂੰ ਬਾਹਰ ਕੱਢਿਆ ਗਿਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਭਾਰਤ ਪਾਕਿਸਤਾਨ ਸਰਹੱਦ ਤੋਂ ਰੈਸਕਿਊ ਕਰਕੇ ਇਹਨਾਂ ਮੱਝਾਂ ਨੂੰ ਬਾਹਰ ਕੱਢਿਆ ਗਿਆ ਹੈ। ਰੈਸਕਿਊ ਕਰ ਰਹੇ ਲੋਕਾਂ ਨੇ ਦੱਸਿਆ ਕਿ ਮੱਝਾਂ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਹੌਲੀ-ਹੌਲੀ ਕਿਸ਼ਤੀ ਦੇ ਨਾਲ ਬੰਨ੍ਹ ਕੇ ਬਾਹਰ ਕੱਢਿਆ ਗਿਆ। ਮੌਕੇ ਦੇ ਉੱਤੇ ਪਹੁੰਚੇ ਹੋਏ ਮੱਝਾਂ ਦੇ ਮਾਲਕ ਨੇ ਦੱਸਿਆ ਕਿ ਉਸ ਦੇ ਪਿੰਡ ਦੇ ਵਿੱਚ ਪਾਣੀ ਭਰ ਗਿਆ ਸੀ ਤੇ ਜਿਸ ਦੇ ਕਾਰਨ ਉਹ ਆਪਣੀਆਂ ਕੁਝ ਮੱਝਾਂ ਨੂੰ ਬਾਹਰ ਨਾ ਕੱਢ ਸਕੇ ਅਤੇ ਹੌਲੀ-ਹੌਲੀ ਪਾਣੀ ਦੇ ਵਿੱਚ ਉਹ ਰੁੜ ਗਈਆਂ। ਸੋ ਦੇਖਦੇ ਹਾਂ ਇਹ ਗਰਾਊਂਡ ਪੱਧਰ ਦੀਆਂ ਕੁਝ ਤਸਵੀਰਾਂ।
ਧੀਰਾ ਘਰ ਆ, ਇਹ ਧੀਰੇ ਘਰ ਤੋਂ ਰੁੜੀਆਂ ਜੀ।
ਅੱਛਾ।
ਹਾਂਜੀ, ਸਾਡੇ ਟੋਟਲ ਡੰਗਰ ਮਤਲਬ ਤੀਹ ਕੁ ਹੈਗੇ ਸੀ।
ਅੱਛਾ।
ਤੇ ਵਿੱਚੋਂ ਮਤਲਬ ਕੋਈ ਤਾਂ ਅਸੀਂ ਉੱਥੇ ਕੱਢ ਲਿਆ, ਅਲੱਗ-ਅਲੱਗ ਘਰ ਉੱਥੇ ਹੁਣ ਹੈਗੀਆਂ ਵਾ, ਇੱਕੇ ਘਰ ਵੀ ਨਹੀਂ ਹੈਗੀਆਂ, ਤੇ ਕੋਈ ਦੋ ਤਿੰਨ ਵਿੱਚੋਂ ਰੁੜ ਗਈਆਂ ਸੀ।
ਅੱਛਾ।
ਹਾਂਜੀ, ਇਹ ਨਹੀਂ ਪਤਾ ਵੀ ਹੁਣ ਕਿਹੜੀਆਂ ਰੁੜੀਆਂ, ਮਤਲਬ ਉਹਦੇ ਵਿੱਚੋਂ ਹੀ ਰੁੜੀਆਂ ਸੀ। ਸਬੂਤ ਹੁਣ ਸਰ ਵੇਖਿਆ ਹੀ ਪਤਾ ਲੱਗੂਗਾ, ਹੁਣ ਇਸ ਤਰ੍ਹਾਂ ਕਿਵੇਂ ਪਤਾ ਲੱਗ ਜੂਗਾ ਮਤਲਬ ਕਿਹੜੀ ਸਾਡੀ ਮੱਝ ਰੁੜੀ ਆ, ਕਿਹੜੀ ਨਹੀਂ ਰੁੜੀ।
ਅਹ ਅੱਜ ਪਿੰਡ ਬਸਤੀ ਰਾਮ ਲਾਲ ਤੇ ਆ ਦੇਖੋ ਇਲਾਕੇ ਦੀ ਸੰਗਤ ਸਾਰੀ ਜਿਹੜੀ ਖੜੀ ਹੋਈ ਆ। ਸੋ ਚਾਰ ਪਸ਼ੂ ਸੀ ਜਿਹੜੇ, ਡੰਗਰ ਸੀ ਜਿਹੜੇ ਉਹ ਫਸੇ ਸੀਗੇ, ਉਹਨਾਂ ਦੇ ਵਿੱਚੋਂ ਦੋ ਅਸੀਂ ਜਿਹੜੇ ਸਾਡੇ ਸਾਹਮਣੇ ਸੀਗੇ ਉਹ ਰੈਸਕਿਊ ਕਰਕੇ ਲੈ ਕੇ ਆ ਰਹੇ ਹਾਂ। ਔਰ ਜੇ ਇਹਦੇ ਵਿੱਚ ਗੱਲਬਾਤ ਕਰੀਏ, ਸਭ ਤੋਂ ਵੱਡਾ ਯੋਗਦਾਨ ਜਿਹੜਾ bsf ਦੇ ਬਾਰਡਰ ਰਿੰਗ ਦਾ ਇਹ ਕਮਾਂਡਰ ਦਾ ਹੈ ਕਿ ਜਿਨ੍ਹਾਂ ਨੇ ਬੜੇ ਤਰੀਕੇ ਦੇ ਨਾਲ ਬੋਰਡ ਨੂੰ ਉੱਥੇ ਲਿਜਾ ਕੇ ਔਰ ਸਾਨੂੰ ਉੱਥੇ ਤਾਰਿਆ, ਔਰ ਸਾਡੇ ਜਿਹੜੇ ਜਵਾਨ ਨੇ ਉੱਥੇ ਉਤਰੇ ਨੇ ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਰੱਸਾ ਪਾ ਕੇ ਬੜੇ ਆਰਾਮਦਾਰੀ ਦੇ ਨਾਲ ਇੱਥੋਂ ਲੈ ਕੇ ਆਏ। ਘੱਟੋ ਘੱਟ ਇੱਥੋਂ ਜੇ ਆਪਾਂ ਗੱਲ ਕਰੀਏ ਲਾਮ ਦੀ ਤਾਂ ਪੰਜ ਸੱਤ ਕਿੱਲਿਆਂ ਤੋਂ ਉੱਪਰ ਲਾਮ ਹੈ ਜਿੱਥੇ ਡੰਗਰ ਜਿਹੜੇ ਫਸੇ ਵਿੱਚ, ਹਾਂ ਬਿਲਕੁਲ ਜਿਹੜਾ ਵਿੱਚ ਸੈਂਟਰ ਦੇ ਫਸੇ ਹੋਏ ਸੀਗੇ। ਸੋ ਉਹਨਾਂ ਨੂੰ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਰੈਸਕਿਊ ਕਰਕੇ ਇੱਥੇ ਲੈ ਕੇ ਆ ਰਹੇ ਹਾਂ। ਬਹੁਤ ਬਹੁਤ ਧੰਨਵਾਦ bsf ਬਾਰਡਰ ਰਿੰਗ ਇਹਨਾਂ ਦੇ ਕਮਾਂਡਰ ਦਾ ਵੀ ਜਿਨ੍ਹਾਂ ਨੇ ਜਿਹੜਾ ਬਹੁਤ ਸਮਝਦਾਰੀ ਨਾਲ ਜਿਹੜਾ ਕੰਮ ਕੀਤਾ।
ਜੇ ਨਾ ਲਿਆਂਦੇ ਜਾਂਦੇ ਤੇ ਕੀ ਕਿੱਥੇ ਜਾ
ਦੇਖੋ, ਜੇ ਇਹ ਨਾ ਉੱਥੋਂ ਅਸੀਂ ਇਹਨਾਂ ਨੂੰ ਕੱਢ ਕੇ ਲਿਆਉਂਦੇ ਤਾਂ ਇੱਥੋਂ ਜਿਹੜਾ ਅੱਗੇ ਪਾਕਿਸਤਾਨ ਆ ਆ ਜਾਂਦਾ ਤੇ ਪਾਕਿਸਤਾਨ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਚਲੇ ਜਾਣਾ ਸੀਗਾ। ਔਰ ਇੱਥੋਂ ਬਹੁਤ ਅੱਗੇ ਦੇਖੋ ਪਾਕਿਸਤਾਨ ਜਾਣ ਦੇ ਤੋਂ ਪਹਿਲਾਂ ਹੋ ਸਕਦਾ ਸੀ ਇਹ ਰਸਤੇ ਦੇ ਵਿੱਚ ਇਹਨਾਂ ਦੇ ਜਿੰਨੇ ਪਸ਼ੂ ਪਿੱਛੋਂ ਆਏ ਨੇ ਦੂਰੋਂ ਥੱਕੇ ਹੋਏ ਸੀ ਔਰ ਇਹਨਾਂ ਦੀ ਮੌਤ ਹੋ ਜਾਂਦੀ। ਸੋ ਬਹੁਤ ਬਹੁਤ ਸਾਰੀ ਟੀਮ ਦਾ ਧੰਨਵਾਦ, bsf ਦਾ ਧੰਨਵਾਦ ਔਰ ਜਿੰਨੇ ਵੀ ਸਾਡੇ ਜਵਾਨ ਜਿਹੜੇ ਉੱਥੇ ਪਹੁੰਚੇ ਨੇ ਉਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਜਿਹੜਾ ਉਹ ਧੰਨਵਾਦ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਹਾਹਾਕਾਰ ਮਚਾਈ ਹੋਈ ਹੈ ਤੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਮੁਸਲਿਮ ਭਾਈਚਾਰੇ ਦੇ ਲੋਕ ਮਲੇਰਕੋਟਲਾ ਤੋਂ ਫਿਰੋਜ਼ਪੁਰ ਲੈ ਕੇ ਪਹੁੰਚੇ ਰਾਹਤ ਸਮੱਗਰੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਲੇਰਕੋਟਲਾ ਤੋਂ ਮੁਸਲਿਮ ਭਾਈਚਾਰੇ ਦੇ ਲੋਕ ਹੜ੍ਹ ਪੀੜਤਾਂ ਦੀ ਮਦਦ ਲਈ ਫਿਰੋਜ਼ਪੁਰ ਪਹੁੰਚੇ ਨੇ। ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚੇ ਮਲੇਰਕੋਟਲਾ ਦੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਉਹ ਇਨਸਾਨ ਨੇ ਅਤੇ ਇਨਸਾਨੀਅਤ ਦੇ ਮਦਦ ਦੇ ਲਈ ਪਹੁੰਚੇ ਨੇ। ਉਹਨਾਂ ਨੇ ਕਿਹਾ ਹੈ ਵੀ ਇਸ ਵਕਤ ਹੜ੍ਹ ਪੀੜਤਾਂ ਨੂੰ ਮਦਦ ਦੀ ਲੋੜ ਹੈ ਅਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਭਰਾਵਾਂ ਦੀ ਅੱਗੇ ਹੋ ਕੇ ਮਦਦ ਕਰੀਏ। ਅਤੇ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋਏ ਮਲੇਰਕੋਟਲਾ ਦੇ ਲੋਕਾਂ ਨੇ ਦੱਸਿਆ ਕਿ ਉਹ ਅੱਜ ਰਾਸ਼ਨ, ਪਾਣੀ, ਦਵਾਈਆਂ ਅਤੇ ਪਸ਼ੂਆਂ ਦੇ ਲਈ ਚਾਰਾ ਲੈ ਕੇ ਪਹੁੰਚੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੁਬਾਰਾ ਫਿਰ ਤੋਂ ਇੱਕ ਵਾਰ ਫਿਰ ਤੋਂ ਰਾਹਤ ਸਮੱਗਰੀ ਲੈ ਕੇ ਇੱਥੇ ਆਉਣਗੇ। ਕੁਝ ਤਸਵੀਰਾਂ ਸਾਹਮਣੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ ਦੇਖੋ ਜੀ, ਅੱਜ ਪਿੰਡ ਬਸਤੀ ਰਾਮ ਲਾਲ ਦੇ ਵਿੱਚ ਤਕਰੀਬਨ ਇੱਥੋਂ ਡੇਢ ਸੌ ਕਿਲੋਮੀਟਰ ਲਗਭਗ ਦੂਰ ਤੋਂ ਮਲੇਰਕੋਟਲੇ ਦੀ ਧਰਤੀ ਤੋਂ, ਜਿੱਥੇ ਮਲੇਰਕੋਟਲੇ ਰਾਜੇ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ, ਸੋ ਉਸ ਧਰਤੀ ਦੇ ਉੱਪਰੋਂ ਜਿਹੜਾ ਅੱਜ ਮਲੇਰਕੋਟਲੇ ਤੋਂ ਸਾਡੇ ਵੀਰ ਇੱਥੇ ਪਹੁੰਚੇ ਨੇ ਮੁਸਲਮ ਭਾਈਚਾਰੇ ਦੇ, ਸੋ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉੱਥੋਂ ਰਾਹਤ ਸਮੱਗਰੀ ਲੈ ਕੇ ਆਏ ਨੇ। ਬੇਸ਼ੱਕ ਸਾਡੇ ਕੋਲੇ ਰਾਹਤ ਸਮੱਗਰੀ ਵੀ ਨਾ ਲੈ ਕੇ ਆਉਂਦੇ, ਸਾਡਾ ਪਤਾ ਲੈਣ ਵਾਸਤੇ ਆ ਜਾਂਦੇ, ਸੋ ਸਾਨੂੰ ਤਾਂ ਵੀ ਇੰਨੀ ਇੰਨੀ ਹੀ ਖੁਸ਼ੀ ਹੋਣੀ ਸੀ। ਸੋ ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਜਿਹੜਾ ਇੱਥੇ ਅੱਜ ਚੌਲਾਂ ਦੀ ਬਰਿਆਨੀ ਆਪਦੇ ਘਰਾਂ ਦੇ ਵਿੱਚੋਂ ਜਿਹੜਾ ਉੱਥੇ ਬਣਵਾ ਕੇ ਇੱਥੇ ਲੈ ਕੇ ਆਏ ਨੇ, ਔਰ ਵੀ ਜਿਹੜਾ ਰਾਸ਼ਨ ਜਿਹੜਾ ਇੱਥੇ ਸੁੱਕੀਆਂ ਰਸਤਾ ਜਿਹੜੀਆਂ ਨੇ ਉਹ ਲੈ ਕੇ ਆਏ ਨੇ। ਸੋ ਅੱਜ ਉਹਨਾਂ ਨੇ ਇੱਕ ਮਿਸਾਲ ਇਹਨਾਂ ਨੇ ਕਾਇਮ ਕੀਤੀ ਆ ਕਿ ਹਿੰਦੂ, ਸਿੱਖ, ਮੁਸਲਮ, ਈਸਾਈ ਇਹ ਸਾਰੇ ਭਾਈ ਭਾਈ। ਸੋ ਜਿੱਥੇ ਸਰਕਾਰਾਂ ਫੋਟੋ ਦੀ ਰਾਜਨੀਤੀ ਖੇਡਦੀਆਂ ਨੇ, ਜਿੱਥੇ ਸਰਕਾਰਾਂ ਵੰਡੀ ਪਾਉਂਦੀਆਂ ਨੇ, ਅੱਜ ਉੱਥੇ ਇੱਕ ਫਿਰ ਮਿਸਾਲ ਕਾਇਮ ਕਰ ਦਿੱਤੀ ਏ। ਸਮੇਂ-ਸਮੇਂ ਤੇ ਜਿਹੜੀ ਇਹ ਸਿੱਖਾਂ ਨੇ ਜਾਂ ਮੁਸਲਮਾਨਾਂ ਨੇ ਜਾਂ ਹਿੰਦੂਆਂ ਨੇ ਮਿਸਾਲ ਇਹ ਕਾਇਮ ਕੀਤੀ ਕਿ ਸਾਡੇ ਵਿੱਚ ਕੋਈ ਵੀ ਵਖਰੇਵਾ ਨਹੀਂ ਹੈ। ਸੋ ਅੱਜ ਇੱਕ ਵਾਰ ਫਿਰ ਜਿੱਥੇ ਕਿ ਪੂਰੇ ਤਕਰੀਬਨ ਪੌਣੇ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਡੁੱਬਿਆ ਪਿਆ, ਉੱਥੇ ਅੱਜ ਮੁਸਲਮ ਭਾਈਚਾਰੇ ਨੇ ਆ ਕੇ ਇੱਕ ਫਿਰ ਮਿਸਾਲ ਕਾਇਮ ਕੀਤੀ ਹੈ ਕਿ ਅਸੀਂ ਸਾਡੇ 'ਚ ਕੋਈ ਵਖਰੇਵਾ ਨਹੀਂ, ਅਸੀਂ ਸਾਰੇ ਇੱਕ ਹੀ ਹਾਂ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
जी, मेरा नाम मुफ्ती अब्दुल मलिक है। मैं ज़िला जमीयत मलेरकोटला पंजाब का जनरल सेक्रेटरी हूँ और आज हम सब के सब यहाँ पर पूरे मलेरकोटला के लोग इन सैलाब से मुतासिर लोगों के लिए सामान इकट्ठा कर रहे हैं, पैसा इकट्ठा कर रहे हैं, राशन इकट्ठा कर रहे हैं। तो उसमें से कुछ सामान लेकर के हम यहाँ पर आए थे ताकि मुआयना कर लिया जाए कि किस चीज़ की वहाँ पर ज़रूरत है, फिर वही चीज़ वहाँ पर पहुँचाई जाएगी। तो इसलिए आज हम वो राशन लेकर के यहाँ पर तशरीफ़ लाए।
ਕਿਸ ਤਰ੍ਹਾਂ ਸਾਰਾ ਮਹਿਸੂਸ ਕਿਸ ਤਰ੍ਹਾਂ ਹੋ ਰਿਹਾ ਹੈ? ਅੱਜ?
महसूस ये हो रहा है कि यहाँ तकरीबन यहाँ से पाँच सात किलोमीटर दूरी पर काफ़ी जो देहात हैं, गांव हैं, वो सैलाब के अंदर मुतासिर हो चुके हैं। अब मेरी इसके लिए अपील ये है सब सबसे कि उन लोगों के लिए ज़्यादा से ज़्यादा हम वक्त दे करके उन लोगों की जान बचाई जाए, उनके जानवरों की जान बचाई जाए और मुसलसल ताउन रखा जाए, मुसलसल ताउन रखा जाए। इसलिए कि ताउन रखने से फ़ायदा ये होगा कि जिस वक्त ये पानी ख़त्म होगा, तकरीबन पंद्रह बीस फुट पानी ऊपर घूम रहा है और अभी चढ़ ही रहा है पानी, जब ये पानी कम कम हो जाएगा तो इन लोगों को उस वक्त पैसे की और हमारी माली ताउन की, मसलन किसी के घर ख़त्म हो गए उनके घर बना करके देना, किसी की खेतियाँ ख़त्म हो गई उनको खेती बना करके देना, किसी की दुकानें ख़त्म हो गई उनको दुकान का या कारोबार चला करके देना, किसी के मज्जा यानी कि उनकी गा, गायें या इसी तरीके से भैंस वो इसमें पानी में दूसरे मुल्क में चली गई, पड़ोस मुल्क के अंदर चली गई हैं, तो उन लोगों के लिए रोज़गार का इंतज़ाम करना ये हमारा सबका फरीज़ा है और ये कौमी फरीज़ा है और इसी को इंसानियत का फरीज़ा बोलते हैं।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।